ਵੱਡੀ ਗੱਲ ਹੈ, ਕਿਉਂਕਿ ਜਦੋਂ ਗੁਰੂ ਸਾਹਿਬ ਨੇ ਕੋਈ ਗੱਲ ਕਹੀ ਹੈ, ਸੋ ਕਿਉ ਮੰਦਾ ਆਖੀਐ ਜਿਸ ਜੰਮੇ ਰਾਜਾਨ, ਤੇ ਅਸੀਂ ਲੇਡੀਜ਼ ਨੂੰ ਇੰਨਾ ਕੁ ਦੁਤਕਾਰਤਾ ਇੱਕ ਦਾਜ ਦੇ ਪ੍ਰਤੀ ਜਾਂ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਕਰਕੇ, ਤੇ ਮਤਲਬ ਜਿਹੜੀ ਮਾਈ ਭਾਗੋ ਵਰਗੀ ਨੇ ਮਤਲਬ ਤਲਵਾਰ ਚੱਕ ਲਈ ਤੇ ਉਹਨਾਂ ਨੇ ਜੰਗ ਵੀ ਲੜੀ, ਝਾਂਸੀ ਦੀ ਰਾਣੀ ਨੇ ਵੀ ਜੰਗ ਲੜੀ, ਪਰ ਅਸੀਂ ਕਿੱਥੇ ਖੜੇ ਹਾਂ? ਸਾਡੀ ਇੱਕ ਸਿਰਫ ਦਾਜ ਤੱਕ ਸੀਮਤ ਆਈ ਤੇ ਜਾਂ ਅਸੀਂ ਔਰਤ ਨੂੰ ਸਮਝਦੇ ਹਾਂ ਕਿ ਬੱਚੇ ਜੰਮਣ ਵਾਲੀ ਮਸ਼ੀਨ ਹੈ। ਮਤਲਬ
ਇਹ ਜਿਹੜੀ ਤੁਸੀਂ ਸੁਸਾਇਟੀ ਬਣਾਈ ਹੈ, ਇਹਦੇ ਜਿਹੜੇ ਲਕਸ਼ ਉਹ ਮੇਰੇ ਮਨ ਨੂੰ ਭਾ ਗਏ। ਮੈਂ ਸਕੂਲਾਂ ਕਾਲਜਾਂ ਦੇ ਕਿਸੇ ਸੈਕਟਰੀ ਹਾਂ, ਕਿਸੇ ਸੰਸਥਾ ਦੇ ਵਿੱਚ ਮੈਂ 31 ਸਾਲ ਤੋਂ ਪ੍ਰਧਾਨ ਹਾਂ। ਇੱਥੇ ਅੱਜ ਵੀ ਕੁੜੀ ਆਈ ਹੋਈ ਜਿਹੜੀ ਮੇਰੀ ਟੀਚਰ ਹੈ, ਲੇਕਿਨ ਮੈਨੂੰ ਉਹ ਆਨੰਦ ਨਹੀਂ ਆਇਆ ਜੋ ਅੱਜ ਆਨੰਦ ਆਇਆ।
ਮੌਕੇ ਤੇ ਆਪਣੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀ ਚੜ੍ਹਦੀ ਕਲਾ ਦੀ ਵਧਾਈ ਦਿੰਦਾ। ਆਉਣ ਵਾਲੀ ਲੋਹੜੀ, ਅੱਜ ਦੀ ਮਨਾਈ ਗਈ ਲੋਹੜੀ ਅਤੇ ਮਾਘੀ ਮੇਲੇ ਦੀ ਸਾਰਿਆਂ ਨੂੰ ਵਧਾਈ ਦਿੰਦਾ। ਮੈਂ
ਤੁਸੀਂ ਗੁਰੂ ਸਾਹਿਬ ਨੂੰ ਬੇਦਾਵਾ ਦੇ ਆਏ ਆ। ਉੱਥੇ ਗੁਰੂ ਸਾਹਿਬ ਨੇ ਬੇਦਾਵਾ ਪਾ ਲਿਆ। ਮਾਈ ਭਾਗੋ ਨੇ ਪ੍ਰੇਰਨਾ ਦੇ ਕੇ ਉਹਨਾਂ ਨੇ ਲੜਨ ਵਾਸਤੇ ਖੁਰਾਣੇ ਦੀ ਢਾਬ ਦੇ ਉੱਤੇ ਉਹਨਾਂ ਸਿੰਘਾਂ ਨੂੰ, 40 ਮੁਕਤਿਆਂ ਨੂੰ ਭੇਜਿਆ।
ਹਿਊਮਨ ਇੰਪਾਵਰਮੈਂਟ ਸੁਸਾਇਟੀ ਜੋ ਕਿ ਧਾਰਮਿਕ ਅਤੇ ਸਮਾਜਿਕ ਕੰਮਾਂ ਦੇ ਵਿੱਚ ਆਪਦਾ ਯੋਗਦਾਨ ਦੇ ਰਹੀ ਹੈ, ਉੱਥੇ ਅੱਜ ਅਸੀਂ ਸ਼ਹੀਦੀ ਪਾਰਕ ਦੇ ਹਾਲ ਵਿੱਚ ਧੀਆਂ ਦੀ ਲੋਹੜੀ ਅਤੇ ਪਰਿਵਾਰ ਮਿਲਨ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਨਵਜੰਮੀਆਂ ਬੱਚੀਆਂ ਨੂੰ ਸੰਸਥਾ ਵੱਲੋਂ ਸਨਮਾਨਿਤ ਕੀਤਾ ਗਿਆ। ਉੱਥੇ ਹੀ ਇੱਕ ਸੰਦੇਸ਼ ਦਿੱਤਾ ਕਿ ਧੀਆਂ ਅਤੇ ਪੁੱਤਰ ਦੇ ਵਿੱਚ ਕੋਈ ਵੀ ਫਰਕ ਨਹੀਂ ਹੈ। ਅੱਜ ਕੱਲ੍ਹ ਧੀਆਂ ਅਤੇ ਪੁੱਤਰ ਇੱਕ ਸਮਾਨ, ਸਾਨੂੰ ਸਾਰਿਆਂ ਦਾ ਸਨਮਾਨ ਕਰਨਾ ਚਾਹੀਦਾ ਹੈ। ਉੱਥੇ ਹੀ ਅੱਜ ਸੰਸਥਾ ਵੱਲੋਂ ਪਿਛਲੇ ਦਿਨੀਂ ਜੋ ਸਮੂਹਿਕ ਆਨੰਦ ਕਾਰਜ ਕਰਵਾਏ ਸੀ, ਉਸ ਵਿੱਚ ਮੈਂਬਰਾਂ ਵੱਲੋਂ ਜੋ ਸਹਿਯੋਗ ਦਿੱਤਾ ਗਿਆ, ਉਹਨਾਂ ਨੂੰ ਪ੍ਰਸ਼ੰਸਾ ਪੱਤਰ ਦੇ ਕੇ ਸਨਮਾਨਿਤ ਵੀ ਕੀਤਾ ਗਿਆ ਅਤੇ ਉਹਨਾਂ ਦੀ ਜੋ ਹੌਸਲਾ ਅਫਜ਼ਾਈ ਵੀ ਕੀਤੀ, ਜਿਨ੍ਹਾਂ ਮੈਂਬਰਾਂ ਵੱਲੋਂ ਪੂਰਾ ਸੰਸਥਾ ਨੂੰ ਸਹਿਯੋਗ ਦਿੱਤਾ ਜਾ ਰਿਹਾ ਹੈ ਅਤੇ ਸਮੇਂ-ਸਮੇਂ ਤੇ ਜਿਹੜੇ ਹੈ ਧਾਰਮਿਕ ਅਤੇ ਸਮਾਜਿਕ ਕੰਮਾਂ ਵਿੱਚ ਯੋਗਦਾਨ ਪਾ ਰਿਹਾ ਹੈ। ਮੋਗਾ ਮਹਿਲਾ ਵਿੰਗ ਟੀਮ ਵੱਲੋਂ ਸਮੇਂ-ਸਮੇਂ ਤੇ ਘਰ ਘਰ ਲੋਕਾਂ ਦੇ ਜਾ ਕੇ ਬੱਚਿਆਂ ਨੂੰ, ਜ਼ਰੂਰਤ ਬੱਚਿਆਂ ਨੂੰ ਜਿਹੜੇ ਆ ਕੋਟੀਆਂ ਅਤੇ ਜਰਾਬਾਂ ਵੀ ਵੰਡੀਆਂ ਜਾ ਰਹੀਆਂ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਕਿਉਂਕਿ ਸਰਦੀ ਦਾ ਮੌਸਮ ਹੈ ਅਤੇ ਕਾਫੀ ਜ਼ਰੂਰਤਮੰਦ ਬੱਚੇ ਜਿਨ੍ਹਾਂ ਨੂੰ ਇਹਨਾਂ ਦੀ ਜ਼ਰੂਰਤ ਹੈ ਤੇ ਮਹਿਲਾ ਵਿੰਗ ਮੋਗਾ ਟੀਮ ਜਿਹੜੀ ਜਸਵੀਰ ਕੌਰ ਜੱਸੀ ਦੀ ਪ੍ਰਧਾਨ ਦੀ ਅਗਵਾਈ ਦੇ ਵਿੱਚ ਇਹ ਟੀਮ ਵੱਲੋਂ ਜਿਹੜਾ ਕੰਮ ਕੀਤਾ ਜਾ ਰਿਹਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਜਿਹੜੀ ਸਾਡੀਆਂ ਟੀਮਾਂ ਕੰਮ ਕਰਦੀਆਂ ਰਹਿਣਗੀਆਂ ਅਤੇ ਸੰਸਥਾ ਦਾ ਨਾਮ ਰੋਸ਼ਨ ਕਰਨਗੀਆਂ। ਧੰਨਵਾਦ।
ਮੈਂ ਅੰਬ ਚੁਗਦੀ, ਚੁਗਦੀ, ਚੁਗਦੀ ਜਾਂਦੀ, ਛਤਰੀ ਦੀ ਛਾਂ ਵੇ।
ਪਲਕਾਂ ਦੇ ਮੈਂ ਪੱਖੇ ਬਣਾ ਕੇ ਠੰਡੀਆਂ ਦਿਆਂ ਹਵਾਵਾਂ, ਪਲਕਾਂ ਦੇ ਮੈਂ ਪੱਖੇ ਬਣਾ ਕੇ ਠੰਡੀਆਂ ਦਿਆਂ ਹਵਾਵਾਂ, ਨੀ ਛਤਰੀ ਕੀ ਕਰਨੀ, ਤੈਨੂੰ ਕਰਾਂ ਪਿਆਰ ਦੀਆਂ, ਪਿਆਰ ਦੀਆਂ, ਪਿਆਰ ਦੀਆਂ ਛਾਵਾਂ, ਨੀ ਛਤਰੀ ਕੀ ਕਰਨੀ।
ਉਹ ਆਇਓ ਜੀ, ਆਇਓ। ਚੱਲ ਪੁੱਤ ਉੱਪਰ ਆਏ। ਚਲੋ, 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 ਚਲੋ। ਲੰਘ ਜਾ, ਲੰਘ ਜਾ, ਲੰਘ ਜਾ, ਲੰਘ ਜਾ, ਲੰਘ ਜਾ।
ਉਹ ਨੱਚ ਲੈਂਦੇ ਯਾਰ, ਵਿੱਚ ਕਾਹਤੋਂ ਬੰਦ ਕਰ ਦਿੰਦੇ? ਵਿੱਚ ਨਾ ਬੰਦ ਕਰਿਆ ਕਰੋ ਯਾਰ। ਐ ਵੇਖੋ, ਅੱਗੇ ਆ ਜੀ, ਅੱਗੇ ਆ ਜਾਓ।
ਇਸ ਵੀਡੀਓ ਨੂੰ ਦੇਖਣ ਲਈ ਧੰਨਵਾਦ। ਅੱਗੇ ਸ਼ੇਅਰ ਜ਼ਰੂਰ ਕਰਨਾ ਜੀ।